ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਮਹਿਸਮਪੁਰ ਵਿਖੇ ਬਲਵਿੰਦਰ ਸਿੰਘ ਦੇ ਨਵੇਂ ਘਰ ਦੇ ਵਿੱਚ ਪ੍ਰਵੇਸ਼ ਕੀਤਾ। ਬਲਵਿੰਦਰ ਸਿੰਘ ਹੋਣਾਂ ਨੇ, ਬਲਵਿੰਦਰ ਸਿੰਘ ਡੇਹਰੀਵਾਲ ਤੇ ਡੇਹਰੀਵਾਲ ਵਾਲਾ ਘਰ ਛੱਡ ਕੇ ਤੇ ਅੱਜ ਮਹਿਸਮਪੁਰ ਵਿਖੇ ਨਵੇਂ ਘਰ ਦੇ ਵਿੱਚ। ਤੇ ਸਾਰੇ ਸੱਜਣ ਮਿੱਤਰ ਦਿਓ ਵਧਾਈਆਂ ਤੇ ਚੜ੍ਹਦੀਆਂ ਕਲਾ ਵਿੱਚ ਮੁੰਡਾ ਰੱਖੇ ਸਤਿਗੁਰੂ ਸੱਚੇ ਪਾਤਸ਼ਾਹ। ਤੇ ਬਹੁਤ ਵਧੀਆ ਜੀ, ਸਾਡੇ ਵੱਲੋਂ ਬਲਵਿੰਦਰ ਸਿੰਘ ਨੂੰ ਵਧਾਈਆਂ। ਤੇ ਬਾਕੀ ਮੇਰੇ ਦੋਸਤੋ, ਜਿੰਨੇ ਵੀ ਸਾਡੀ ਇਹ ਰੀਲ ਵੇਖਿਓ, ਸਾਰੇ ਵਧਾਈਆਂ ਦੇ ਦਿਓ ਇਹਨੂੰ, ਜਿੰਨੇ ਵੀ ਸੱਜਣ ਮਿੱਤਰ ਆ ਸਾਰੇ।
ਉਹ ਡੇਗ ਨਾ ਲਓ ਬੁੱਲੀ।
ਤੇ ਇੱਥੇ ਸਮਾਪਤੀ ਕਰਦੇ ਹਾਂ ਜੀ, ਹੁਣ ਸਾਡੀ ਰਵਾਨਗੀ ਆ ਜੀ।
ਵਾਹਿਗੁਰੂ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਗੇ ਆ ਤੁਹਾਨੂੰ ਘਰ ਦੀ ਵਿਖਾ ਲਈਏ, ਠੀਕ ਆ ਜੀ। ਆਹ ਵੇਖ ਲਓ, ਬਲਵਿੰਦਰ ਸਿੰਘ ਹੁਣਾਂ ਦਾ ਨਵਾਂ ਘਰ ਆ ਪਿੰਡ ਮਹਿਸਪੁਰੇ ਵਿਖੇ।
ਆਹ ਫਰਿੱਜ 'ਚ ਰੱਖਦੇ, ਨਹੀਂ ਪੀਣੀ ਤੁਸੀਂ। ਆਹ ਫੜ।
ਤੇ
ਕਿੱਥੇ ਮਾਮਾ? ਮੈਂ ਤੁਰਿਆ ਫਿਰਦਾ, ਸ਼ੁਕਰ ਕਰੋ। ਮੈਂ ਥੋੜਾ ਕਹਿੰਦਾ ਹੁੰਦਾ।
ਵਾਹਿਗੁਰੂ ਜੀ ਕਾ ਖਾਲਸਾ।